ਆ ਦੇਖੋ, ਪੈਕਿੰਗ ਤਾਂ ਬੜੀ ਘੈਂਟ ਹੈ ਇਹਦੀ।
ਕਾਲੀ ਸ਼ਾਹ ਗਰਦਨ।
ਕਿਸੇ ਨੇ ਮੈਨੂੰ ਕਮੈਂਟ ਕੀਤਾ ਸੀਗਾ ਕਿ ਤੁਹਾਡੇ ਕੋਲ ਹੈਂਡਬੈਗ ਇੱਕੋ ਹੀ ਆ। ਮੇਰੇ ਕੋਲ ਹੈਂਡਬੈਗ ਤਾਂ ਬਹੁਤ ਨੇ ਭੈਣਾ, ਤੇ ਮੈਂ ਜਦੋਂ ਤੱਕ ਇੱਕ ਖਰਾਬ ਨਹੀਂ ਨਾ ਹੁੰਦਾ, ਉਦੋਂ ਤੱਕ ਮੈਂ ਲੈਂਦੀ ਨਹੀਂ ਹੁੰਦੀ। ਸੋ ਸਾਂਭ ਸਾਂਭ ਕੇ ਰੱਖੇ ਹੋਏ ਆ ਇਹਨੂੰ।
ਸਾਂਭ ਸਾਂਭ ਰੱਖਿਆ ਪਰਸ ਕੇ ਅਗਲੇ ਵਿਆਹ 'ਚ ਕੰਮ ਆਉਣਗੇ। ਗਰਦਨ ਤੇ ਵੀ ਮੇਕਅਪ ਕਰ ਲਿਆ ਕਰੋ। ਇੱਕ ਕੁਆਂਟਲ ਤੀਹ ਕਿਲੋ ਦੀ ਨਾਰ ਤਿੰਨ ਖਸਮ ਛੱਡ ਕੇ ਚੌਥੇ ਨਾਲ ਭੱਜਣ ਲਈ ਤਿਆਰ।
ਹਾਂ, ਮਾੜਾ ਸੂਟ ਅੱਲੜ ਪਸੰਦ ਨਾ
ਭੈਣੇ, ਵਾਚ ਮੈਂ ਵੀ ਖਰੀਦ ਲਈ ਤੇਰੀ ਰੀਸ ਨਾਲ, ਚੈੱਕ ਕਰ ਲਓ ਵੀਡੀਓ ਅਗਰ ਨਹੀਂ ਯਕੀਨ ਤਾਂ।
ਕਰੇ, ਮਾੜੇ ਗੱਭਰੂ ਦੇ ਉੱਤੋਂ ਕਿੱਦਾਂ ਦੇ
ਦਵਾਈ ਚਲਦੀ ਐ ਇਹਦੀ, ਅੱਗੇ ਨਾਲ ਤਾਂ ਠੀਕ ਆ, ਫਰਕ ਪੈ ਗਿਆ। ਘੜੀ ਵਿੱਚ ਨਹੀਂ ਭੈਣੇ।
ਦੇ ਬਾਰੇ ਖਬਰਾਂ ਮੁੰਡਾ ਪਤਲੋ।
ਇਹ ਵਾਚ ਮੈਂ ਲੈ ਕੇ ਦਿੱਤੀ ਸੀ ਇਹਨੂੰ। ਪੱਟੂ ਸੰਗਦੀ ਤਾਂ ਜਮਾ ਨਹੀਂ, ਬੇਹ ਕੱਦੂ ਵਰਗਾ ਮੂੰਹ ਆ ਭੈਣ ਦਾ ਜੀ। ਇਹਨੂੰ ਕਿਸੇ ਕਹਿ ਦਿੱਤਾ ਤੂੰ ਗੁੱਗੂ ਗਿੱਲ ਵਾਂਗੂ ਤੁਰਦੀ ਏ।
ਬਾਕੀ ਗੱਲਾਂ ਛੱਡ, ਇੱਕ ਸ਼ੱਕ ਮੇਰਾ ਕੱਢ ਵੇ।
ਯਾਰ, ਹਰ ਇੱਕ ਵੀਡੀਓ ਵਿੱਚ ਫੋਨ ਕੌਣ ਕਰਦਾ ਕੁੜੀ ਨੂੰ?
ਤੂੰ ਹੋਰ ਤਾਂ ਟਿਕਾਈ ਨਹੀਂ ਕੋਈ।
ਗਰੀਬਾਂ ਦਾ ਗੁੱਗੂ ਗਿੱਲ। ਕੈਮਰੇਮੈਨ ਦੇ ਦਰਸ਼ਨ ਤਾਂ ਕਰਾਓ।
ਨੀ ਅੱਖੀਆਂ ਦੇ ਬੂਹੇ ਥਾਣੀ ਲੰਘੀਆਂ ਬਥੇਰੀਆਂ।
ਦੀਦੀ, ਜਿੱਦਾਂ ਤੂੰ ਦੇਖਦੀ ਉਹ ਅੱਖ ਚੱਕ ਕੇ ਨਹੀਂ ਦੇਖਦਾ ਹੋਣਾ, ਟਿਕਾਉਣ ਦੀ ਤਾਂ ਬਾਅਦ ਦੀ ਗੱਲ ਆ।
ਪਤਾ ਵਾ, ਪਤਾ ਵਾ, ਮੈਂ ਮੈਂ ਕੌਣ ਵਾ, ਕੌਣ ਵਾ? ਛਾੜੇ ਦੀ, ਛਾੜੇ ਦੀ ਮਾਂ ਵਾ, ਮਾਂ ਵਾ।
ਤੂੰ ਉਹ ਜੀਵ ਜੰਤੂ ਆ ਜਿਹੜਾ ਕਦੇ ਅਲੋਪ ਨਹੀਂ ਹੋ ਸਕਦਾ। ਦੀਦੀ, ਜਿਹੜੀ ਮੇਰੀ ਦਵਾਈ ਚੱਲਦੀ, ਮੈਨੂੰ ਲੱਗਦਾ ਉਹਦੇ ਵਿੱਚੋਂ ਇੱਕ ਅੱਧੀ ਖੁਰਾਕ ਤੈਨੂੰ ਵੀ ਦੇਣੀ ਪੈਣੀ।
ਬੰਦ ਕਰ ਦੇ, ਠੀਕ ਆ? ਤੇਰੇ ਕਰਕੇ ਆਲਰੇਡੀ ਮੇਰੀ ਸਾਰੀ ਰੈਪੂਟੇਸ਼ਨ ਜ਼ੀਰੋ ਹੋ ਚੁੱਕੀ
ਯਾਰ, ਇਸ ਟੋਪੇ ਕੀ ਅਬ ਕੌਣ ਸੀ ਵੀਡੀਓ ਵਾਇਰਲ ਹੋ ਗਈ? ਸਾਲਾ ਰੋਂਦਾ ਵੀ ਕਿੱਡਾ ਭੈੜਾ ਲੱਗ ਰਿਹਾ।
ਆ। ਉਹ ਗੰਦੀਆਂ ਗੰਦੀਆਂ ਵੀਡੀਓਜ਼ ਅਪਲੋਡ ਕੀਤੀਆਂ। ਔਰ ਜਿਹੜਾ ਤੇਰਾ ਪੇਜ ਆ, ਇਹ ਪਬਲਿਕ ਆ, ਠੀਕ ਆ? ਸਾਡਾ ਸਾਰਾ ਟੱਬਰ ਦੇਖਦਾ ਇਹ ਚੀਜ਼ਾਂ। ਪਲੀਜ਼, ਮੈਂ ਤੇਰੇ ਅੱਗੇ ਹੱਥ ਜੋੜਦਾ, ਪਲੀਜ਼ ਤੂੰ ਮੇਰੀਆਂ ਵੀਡੀਓਜ਼ ਪਾਉਣੀਆਂ ਬੰਦ ਕਰ ਦੇ। ਤੇਰੇ ਕਰਕੇ ਮੈਨੂੰ ਪਤਾ ਮੇਰਾ ਤਿੰਨ ਚਾਰ ਦਿਨ ਹੋ ਗਏ ਕੀ ਹਾਲ ਆ, ਮੈਂ ਬਹੁਤ ਜ਼ਿਆਦਾ ਡਿਪਰੈਸਡ ਆ।
ਸਾਰੇ ਟੈਂਪੂ ਰਲ ਕੇ ਧਰਨਾ ਲਾ ਦਿਓ ਇਹਦੇ ਘਰ ਮੂਹਰੇ।
ਮੱਦੀ ਹੋਣੀ, ਤੁਹਾਡੇ ਪੇਜ ਕਰਕੇ ਮੇਰੀ ਬਹੁਤ ਜ਼ਿਆਦਾ ਇਮੇਜ ਡਾਊਨ ਹੋ ਰਹੀ ਹੈ, ਠੀਕ ਹੈ? ਤੁਹਾਡੇ ਪੇਜ ਕਰਕੇ ਬਹੁਤ ਜ਼ਿਆਦਾ ਲਾਈਕ ਮੇਰੇ ਤੇ ਗਲਤ ਇੰਪੈਕਟ ਪੈ
ਪਹਿਲਾਂ ਬੜੇ ਝੰਡੇ ਝੂਲਦੇ ਸੀ ਤੇਰੇ ਸਾਲੀ ਖੱਚ। ਸਟੂਲਿਆਂ ਦੀ ਵੀ ਇਮੇਜ ਡਾਊਨ ਹੁੰਦੀ ਆ, ਮੈਨੂੰ ਤਾਂ ਅੱਜ ਪਤਾ ਲੱਗਿਆ।
ਤੁਹਾਨੂੰ ਕਦੋਂ ਪਤਾ ਲੱਗਿਆ ਸੀ ਤੁਸੀਂ ਡਿਫਰੈਂਟ?
ਜਦੋਂ ਮੈਂ ਅੱਠ ਨਾਈਨਥ ਸਟੈਂਡਰਡ ਚ ਸੀ, ਹਨਾ, ਸ਼ੁਰੂ ਤੋਂ ਮੇਰਾ ਸਰਕਲ ਕੁੜੀਆਂ 'ਚ ਸੀਗਾ, ਉਹਨਾਂ ਨਾਲ ਘੁੰਮਣਾ ਫਿਰਨਾ, ਹਨਾ।
ਹਾਂਜੀ।
ਆਫਟਰ ਟੈਂਥ, ਹਨਾ, ਮੇਰੇ ਪ੍ਰਿੰਸੀਪਲ ਨੇ ਦੱਸਿਆ ਸੀਗਾ, you are different.
ਉਹਨਾਂ ਨੂੰ ਕਿਵੇਂ ਪਤਾ
ਪਹਿਲਾਂ ਤਾਂ ਪ੍ਰਿੰਸੀਪਲ ਲੱਭੋ ਜਿਹਨੇ ਇਸ ਬੁੰਡੂ ਦੀ ਖੋਜ ਕੀਤੀ। ਪ੍ਰਿੰਸੀਪਲ ਨੇ ਪੱਕਾ ਘੜਿੱਚ ਗੁੱਲਾ ਠਾ ਕਰਿਆ ਹੋਣਾ। ਪ੍ਰਿੰਸੀਪਲ ਨੇ ਬੁੰਡ ਦੇਂਦਾ ਫੜ ਲਿਆ ਹੋਣਾ।
ਲੱਗਿਆ ਵੈਸੇ ਉਹਨਾਂ ਨੇ ਕੀ ਨੋਟਿਸ ਕੀਤਾ ਤੁਹਾਡੇ 'ਚ?
ਕਿਉਂਕਿ ਸਕੂਲ 'ਚ ਸਕੂਲ 'ਚ ਮੈਂ ਸਾਰਾ ਦਿਨ, ਹਨਾ, ਲਾਈਕ ਹਰ ਇੱਕ ਐਕਟੀਵਿਟੀਜ਼ 'ਚ ਪਾਰਟਿਸਿਪੇਟ ਕਰਨਾ, ਕਿ ਮੈਂ ਮੋਨੀਟਰ ਸੀ ਮੈਂ ਕਲਾਸ ਦਾ, ਤੇ ਕੀ ਮੇਰੇ ਸ਼ੁਰੂ ਤੋਂ ਹੀ ਲਾਈਕ ਪਰਸੈਂਟੇਜ ਅਬਵ ਨੱਬੇ ਰਹੀ ਆ, ਪਲੱਸ ਟੂ 'ਚ ਵੀ ਮੇਰੇ ਨੱਬੇ ਯਾ।
ਹਾਂ, ਮਤਲਬ ਟੌਪਰ ਹੋ ਤੁਸੀਂ।
ਪ੍ਰਿੰਸੀਪਲ ਪਹਿਲਾਂ ਤਾਂ ਇਹਦੀ ਬੁੰਡ ਮਾਰੀ ਗਿਆ, ਬਾਅਦ ਚ ਇਹਨੂੰ ਕਹਿੰਦਾ ਤੂੰ ਯੂਨੀਕ ਆ।